ਲੁਧਿਆਣੇ ਤੱਕ ਆਪਾਂ 50 ਹਸਪੀਟਲ ਨੇ ਡੇਲੀ ਦੇ ਜੀ।
ਜਿਹੜੇ ਪ੍ਰਸ਼ਾਦਾ ਪਹੁੰਚਾਉਂਦੇ ਜੀ ਤੁਸੀਂ।
ਹਾਂ, ਜਿੱਥੇ ਤੱਕ ਆਪਾਂ ਖਿਚੜੀ, ਦਾਲ, ਦੁੱਧ, ਪ੍ਰਸ਼ਾਦਾ, ਦਲੀਆ ਵਗੈਰਾ ਸਾਰੀਆਂ ਲੋੜੀਂਦੀਆਂ ਚੀਜ਼ਾਂ ਬਣਾ ਕੇ ਆਪਾਂ ਉਹਨਾਂ ਤੱਕ ਪਹੁੰਚਾ ਦਿੰਦੇ ਹਾਂ ਜੀ।
14 ਸਾਲ ਹੋ ਗਏ ਜੱਸੇ ਵੀਰ ਉਹਨਾਂ ਨੂੰ ਇਹ ਸੇਵਾ ਨਿਭਾਉਂਦਿਆਂ ਗੁਰੂ ਕੇ ਲੰਗਰਾਂ ਦੀ। ਬੜੀ ਛੋਟੀ ਉਮਰ ਦੇ ਵਿੱਚ ਵੀਰ ਬੜੀ ਵੱਡੀ ਸੇਵਾ ਕਰ ਰਹੇ ਨੇ। ਪਿਛਲੇ ਲੰਬੇ ਸਮੇਂ ਤੋਂ ਮਰੀਜ਼ਾਂ ਨੂੰ ਹਸਪਤਾਲਾਂ ਦੇ ਵਿੱਚ ਪ੍ਰਸ਼ਾਦਾ ਛਕਾਉਣਾ, ਤੇ ਹੁਣ ਇਹ ਵੀਰ ਉਹਨਾਂ ਨੇ ਗੁਰਮਤਿ ਸਮਾਗਮ ਰੱਖਿਆ ਇੱਕ ਕੀਰਤਨ ਦਰਬਾਰ, ਰੁੰਮੀ ਪਿੰਡ ਜਗਰਾਉਂ ਦੇ ਬਿਲਕੁਲ ਨਾਲ ਪੈਂਦਾ ਰੁੰਮੀ ਪਿੰਡ ਰਾਏਕੋਟ ਰੋਡ ਦੇ ਉੱਪਰ। ਸ਼ਾਮ ਨੂੰ 29 ਤਰੀਕ ਨੂੰ ਉੱਥੇ ਕੀਰਤਨ ਦਰਬਾਰ ਆ। ਵੱਧ ਤੋਂ ਵੱਧ ਕੀਰਤਨ ਦਰਬਾਰ ਦੇ ਵਿੱਚ ਆਪਾਂ ਹਾਜ਼ਰੀ ਲਵਾਈਏ। ਮੈਂ ਖਾਸ ਕਰਕੇ ਨੌਜਵਾਨ ਵੀਰਾਂ ਨੂੰ ਤੇ ਭੈਣਾਂ ਨੂੰ ਵੀ ਬੇਨਤੀ ਕਰਦਾ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ।
ਅੱਜ ਪਹਿਲਾਂ ਤਾਂ ਸਾਡੇ ਖਾਲਸਾ ਜੀ ਛੋਟੇ ਭਰਾ ਨੇ ਸਾਡੇ ਜੱਸਾ ਵੀਰ, ਇਹਨਾਂ ਨੂੰ ਵਧਾਈ ਵੀ ਇਸ ਗੱਲ ਦੀ, ਬੜੀ ਛੋਟੀ ਉਮਰ ਦੇ ਵਿੱਚ ਵੀਰ ਬੜੀ ਵੱਡੀ ਸੇਵਾ ਕਰ ਰਹੇ ਨੇ। ਪਿਛਲੇ ਲੰਬੇ ਸਮੇਂ ਤੋਂ ਮਰੀਜ਼ਾਂ ਨੂੰ ਹਸਪਤਾਲਾਂ ਦੇ ਵਿੱਚ ਪ੍ਰਸ਼ਾਦਾ ਛਕਾਉਣਾ, ਪ੍ਰਸ਼ਾਦਾ ਵਰਤਾਉਣਾ, PGI ਤੀਕਰ, ਜਲੰਧਰ ਆਪਣੇ ਸੌਰੀ ਮੋਗੇ ਸਿਵਲ ਹਸਪਤਾਲ, ਜਿੱਥੇ ਜਿੱਥੇ ਵੀ ਇਹਨਾਂ ਦੇ ਸੇਵਾਵਾਂ ਦੀ ਜ਼ਰੂਰਤ ਪੈਂਦੀ ਸੀ। ਹੁਣ ਇਹ ਮੋਗੇ ਸਿਵਲ ਹਸਪੀਟਲ 'ਚ ਹਰ ਰੋਜ਼ ਪ੍ਰਸ਼ਾਦਾ ਜਾਂਦਾ, ਜਗਰਾਉਂ, ਲੁਧਿਆਣਾ,
ਹਾਂਜੀ, ਮੋਗਾ, ਜਗਰਾਉਂ, ਲੁਧਿਆਣਾ ਜੀ। ਲੁਧਿਆਣੇ ਤੱਕ ਆਪਾਂ 50 ਹਸਪੀਟਲ ਨੇ ਡੇਲੀ ਦੇ ਜੀ।
ਜਿਹੜੇ ਪ੍ਰਸ਼ਾਦਾ ਪਹੁੰਚਾਉਂਦੇ ਜੀ ਤੁਸੀਂ।
ਹਾਂ, ਜਿੱਥੇ ਤੱਕ ਆਪਾਂ ਖਿਚੜੀ, ਦਾਲ, ਦੁੱਧ, ਪ੍ਰਸ਼ਾਦਾ, ਦਲੀਆ ਵਗੈਰਾ ਸਾਰੀਆਂ ਲੋੜੀਂਦੀਆਂ ਚੀਜ਼ਾਂ ਬਣਾ ਕੇ ਆਪਾਂ ਉਹਨਾਂ ਤੱਕ ਪਹੁੰਚਾ ਦਿੰਦੇ ਹਾਂ ਜੀ।
ਤੇ ਇਹ ਕਿੰਨੇ ਸਾਲ ਹੋ ਗਏ ਜੱਸੇ ਵੀਰੇ?
ਆਪਾਂ ਨੂੰ ਐਤਕੀ ਤੁਹਾਨੂੰ ਪਤਾ ਹੀ ਆ, ਤੁਸੀਂ ਪਹਿਲੇ ਦਿਨ ਤੋਂ ਨਾ ਆਪਾਂ ਨਾਲ ਵਾਹਿਗੁਰੂ ਦੀ ਕਿਰਪਾ ਨਾਲ ਤੁਹਾਨੂੰ ਦੇਖਦੇ ਹੀ ਰਹੇ ਹਾਂ। 14 ਸਾਲ ਆਪਾਂ ਨੂੰ ਇਸ ਟਾਈਮ ਹੋਏ ਨੇ, ਆਪਾਂ 14ਵੇਂ ਸਾਲ 'ਚ ਐਂਟਰ ਹੋ ਗਏ ਹਾਂ ਜੀ।
ਵਾਹਿਗੁਰੂ। ਇਹਨਾਂ ਦੇ ਜਿਹੜੇ ਮਾਮਾ ਜੀ ਸਾਡੇ ਭਰਾ ਨੇ, ਵੀਰ ਜੀ ਸਾਡੇ ਖਾਲਸਾ ਜੀ ਹਰਜਿੰਦਰ ਸਿੰਘ ਜੀ, ਆਪਣੇ ਤਖਤੂਪੁਰਾ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਨਿਭਾਉਂਦੇ ਸੀ ਤੇ ਉਹਨਾਂ ਦੀਆਂ ਬੜੀਆਂ ਉੱਚੀਆਂ ਸੇਵਾਵਾਂ, ਉਹਨਾਂ ਨੇ ਇਹਨਾਂ ਆਪਣੇ ਬੱਚਿਆਂ ਨੂੰ ਪ੍ਰੇਰਿਆ।
ਤਖਤੂਪੁਰਾ ਸੇ।
ਉਹ ਵੀ ਇਸ ਸੇਵਾ ਦੇ ਵਿੱਚ ਨਿਰੰਤਰ ਕੰਮ ਕਰਦੇ ਸੀ ਸ਼ੁਰੂ ਤੋਂ। 14 ਸਾਲ ਹੋ ਗਏ ਜੱਸੇ ਵੀਰ ਉਹਨਾਂ ਨੂੰ ਇਹ ਸੇਵਾ ਨਿਭਾਉਂਦਿਆਂ ਗੁਰੂ ਕੇ ਲੰਗਰਾਂ ਦੀ ਔਰ ਪ੍ਰਸ਼ਾਦੇ ਦੀ ਇਹ ਸੇਵਾ ਨਿਰੰਤਰ, ਚਾਹੇ ਮੀਂਹ ਹੋਵੇ, ਚਾਹੇ ਹਨੇਰੀ ਹੋਵੇ, ਚਾਹੇ ਕੋਵਿਡ ਦਾ ਟਾਈਮ ਵੀ ਚੱਲਦਾ ਰਿਹਾ, ਜਿੱਥੇ ਲੋਕ ਇੱਕ ਦੂਸਰੇ ਦੇ ਨੇੜੇ ਖੜ੍ਹ ਕੇ ਨਹੀਂ ਸੀ ਰਾਜੀ, ਇਹ ਉਸ ਟਾਈਮ ਵੀ ਪ੍ਰਸ਼ਾਦੇ ਦੀ ਸੇਵਾ ਕਰਦੇ ਨੇ।
ਵਾਹ।
ਤੇ ਹੁਣ ਇਹ ਵੀਰ ਉਹਨਾਂ ਨੇ ਗੁਰਮਤਿ ਸਮਾਗਮ ਰੱਖਿਆ ਇੱਕ ਕੀਰਤਨ ਦਰਬਾਰ, ਰੁੰਮੀ ਪਿੰਡ ਜਗਰਾਉਂ ਦੇ ਬਿਲਕੁਲ ਨਾਲ ਪੈਂਦਾ ਰੁੰਮੀ ਪਿੰਡ ਰਾਏਕੋਟ ਰੋਡ ਦੇ ਉੱਪਰ। ਸ਼ਾਮ ਨੂੰ 29 ਤਰੀਕ ਨੂੰ ਉੱਥੇ ਕੀਰਤਨ ਦਰਬਾਰ ਆ। ਵੱਧ ਤੋਂ ਵੱਧ ਕੀਰਤਨ ਦਰਬਾਰ ਦੇ ਵਿੱਚ ਆਪਾਂ ਹਾਜ਼ਰੀ ਲਵਾਈਏ। ਮੈਂ ਖਾਸ ਕਰਕੇ ਨੌਜਵਾਨ ਵੀਰਾਂ ਨੂੰ ਤੇ ਭੈਣਾਂ ਨੂੰ ਵੀ ਬੇਨਤੀ ਕਰਦਾ, ਵੀ ਤੁਸੀਂ ਜ਼ਰੂਰ ਵੱਧ ਚੜ੍ਹ ਕੇ ਸਾਥ ਦਿਓ। ਐਸੇ ਨੌਜਵਾਨ ਜਿਹੜੇ ਅੱਜ ਪੰਜਾਬ ਦੇ ਆਪਾਂ ਗੱਲਾਂ ਕਰਦੇ ਆ ਵੀ ਨੌਜਵਾਨ ਗਲਤ ਰਾਹ ਪੈ ਗਏ ਜੀ, ਨਸ਼ੇ ਵੱਲ ਚਲੇ ਗਏ, ਤੇ ਆਹ ਵੀ ਇੱਕ ਇਸੇ ਪੰਜਾਬ ਦੇ ਵਸਿੰਦੇ ਨੇ ਜਿਹੜੇ ਅੱਜ ਵੀ ਭਾਈ ਕਨ੍ਹਈਆ ਜੀ ਦੀ, ਭਗਤ ਪੂਰਨ ਸਿੰਘ ਜੀ ਦੀ ਦਿੱਤੀ ਹੋਈ ਸਿਹਤ ਤੇ ਚੱਲ ਰਹੇ ਨੇ।
ਵਾਹ ਵਾਹ,
ਅੱਜ ਵੀ ਉਹਨਾਂ ਭੁੱਖਿਆਂ ਨੂੰ, ਲੋੜਵੰਦਾਂ ਨੂੰ ਲੰਗਰ ਛਕਾ ਰਹੇ ਨੇ। ਹਸਪਤਾਲਾਂ ਦੇ ਵਿੱਚ ਤੁਸੀਂ ਜਾ ਕੇ ਦੇਖੋ, ਜਦੋਂ ਮਰੀਜ਼ ਦਾਖਲ ਹੁੰਦਾ ਨਾ, ਉਹ ਮਾਵਾਂ, ਉਹ ਬੱਚੇ ਵਿਲਕਦੇ ਆ ਉੱਥੇ ਦੁੱਧ ਲਈ, ਉਹ ਖਿਚੜੀ ਲਈ, ਭੂਰਾ ਲਈ ਤੜਫਦੇ ਆ ਉੱਥੇ। ਆਲੇ ਦੁਆਲੇ ਦੀ ਦੁਕਾਨਾਂ ਵਾਲਿਆਂ ਨੇ ਲੁੱਟ ਦਾ ਕਾਰਨ ਬਣਾਏ ਹੋਏ ਆ ਉਹਨਾਂ ਨੂੰ ਵਿਚਾਰਿਆਂ ਨੂੰ।
ਬਿਲਕੁਲ
ਜਿਹੜੀ ਚੀਜ਼ 10 ਰੁਪਏ ਦੀ, ਉਹ ਵੀ 100 ਰੁਪਏ ਦੀ ਦਿੱਤੀ ਜਾਂਦੀ ਆ, ਤੇ ਉਹ ਵੀ ਉਹਦੇ 'ਚ ਨਾ ਪਿਓਰਟੀ ਹੁੰਦੀ ਆ, ਨਾ ਸ਼ੁੱਧਤਾ ਹੁੰਦੀ ਆ।
ਜੀ,
ਇਹ ਘਰੋਂ ਆਪਣੇ ਲੰਗਰ ਤਿਆਰ ਕਰਕੇ, ਜਿਹੜਾ ਆਪਣਾ ਜੱਦੀ ਘਰ ਸੀ ਉਹਦੇ ਵਿੱਚ ਹੀ ਲੰਗਰ ਪਕਾਉਂਦੇ ਨੇ, ਉਹਨੂੰ ਪੂਰਾ ਲੰਗਰ ਹਾਲ ਦੇ ਵਿੱਚ ਹੀ ਤਬਦੀਲ ਕਰ ਲਿਆ ਉਸ ਘਰ ਨੂੰ, ਤੇ ਉੱਥੇ ਹੀ ਸਾਰਾ ਪ੍ਰਸ਼ਾਦਾ ਤਿਆਰ ਕਰਕੇ ਗੱਡੀਆਂ ਭਰ ਕੇ ਫਿਰ ਇਹ ਵੀਰ ਅਲੱਗ-ਅਲੱਗ ਥਾਵਾਂ ਤੇ ਪਹੁੰਚਦੇ ਨੇ।
ਵਾਹ
ਲੁਧਿਆਣੇ ਦੇ ਵਿੱਚ, ਮੋਗੇ ਦੇ ਵਿੱਚ, ਜਗਰਾਉਂ ਦੇ ਵਿੱਚ, ਇਸ ਇਲਾਕੇ ਦੇ ਵਿੱਚ 50 ਦੇ ਕਰੀਬ ਹਸਪਤਾਲ ਆ ਜਿਨ੍ਹਾਂ ਨੂੰ ਇਹ ਕਵਰ ਕਰਦੇ।
ਵਾਹ,
ਤੇ ਐਸੇ ਗੁਰੂ ਦੇ ਸਿੱਖਾਂ ਨਾਲ ਆਪਾਂ ਜ਼ਰੂਰ ਖੜੀਏ, ਇਹਨਾਂ ਦੇ ਨਾਲ ਸਾਥ ਦੇਈਏ। ਇਹਨਾਂ ਨੂੰ ਕੁਛ ਨਹੀਂ ਚਾਹੀਦਾ, ਇੱਕ ਆਪਣਾ ਸਪੋਰਟ ਸਾਥ ਚਾਹੀਦਾ। ਆਪਾਂ ਹੱਥੀਂ ਜਾ ਕੇ ਸੇਵਾ ਕਰਾਈਏ, ਪ੍ਰਸ਼ਾਦਾ ਪਾਣੀ ਤਿਆਰ ਕਰਾਈਏ, ਦਾਲਾਂ ਤਿਆਰ ਕਰਾਈਏ, ਨਾਲ ਲਾ ਕੇ ਸੇਵਾ ਕਰਾਈਏ। ਨੌਜਵਾਨ ਵੀਰਾਂ ਨੂੰ ਬੇਨਤੀ ਆ, ਭੈਣਾਂ ਨੂੰ ਬੇਨਤੀ ਆ। ਬਾਕੀ ਆਪਾਂ ਰਸਦਾਂ ਦੇ ਸਕਦੇ ਆ।
ਬਿਲਕੁਲ,
ਆਪਣੇ ਹੁਣ ਕਣਕ ਗਈ ਆ, ਆਪਾਂ ਕਣਕ ਦੇ ਸੀਜ਼ਨ ਸਾਡੇ ਕਿਸਾਨ ਭਰਾਵਾਂ ਵੱਲੋਂ ਕਣਕ ਦੀ ਇੱਕ ਇੱਕ ਬੋਰੀ, ਦੋ ਦੋ ਬੋਰੀਆਂ ਵੀ ਉੱਥੇ ਪਹੁੰਚਦੀਆਂ ਕੀਤੀਆਂ ਜਾਣ। ਕੋਈ ਦਾਲਾਂ ਪਹੁੰਚਦੀਆਂ ਕਰ ਸਕਦੇ ਹੋ।
ਵਾਹ
ਕੋਈ ਵੀ ਜਿਹੜੀਆਂ ਜ਼ਰੂਰਤਾਂ ਗੁਰੂ ਕੇ ਲੰਗਰਾਂ ਦੇ ਵਿੱਚ ਹੁੰਦੀਆਂ ਜਿਹੜੀਆਂ ਵਸਤਾਂ ਦੀਆਂ, ਉਹ ਵਸਤਾਂ ਪਹੁੰਚਦੀਆਂ ਕਰ ਦਿਓ। ਦੁੱਧ ਦਾ ਕਿਸੇ ਕੋਲੇ ਦੁੱਧ ਪਹੁੰਚਦਾ ਕਰ ਦਿਆ ਕਰੋ। ਪਰ ਆਪਾਂ ਸਾਰੇ ਰਲ ਕੇ ਜੁੜ ਕੇ ਇਹਨਾਂ ਇੱਦਾਂ ਦੀਆਂ ਸੇਵਾਵਾਂ ਨੂੰ ਅੱਗੇ ਵਧਾਈਏ, ਤਾਂ ਜੋ ਸਾਡਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਬਖਸ਼ਿਆ ਹੋਇਆ 20 ਰੁਪਏ ਦਾ ਲੰਗਰ ਹੋਰ ਲੋਕਾਂ ਤੱਕ ਪਹੁੰਚ ਸਕੇ, ਉਹਨਾਂ ਲੋੜਵੰਦਾਂ ਦੀ ਮਦਦ ਹੋ ਸਕੇ।
ਵਾਹ
ਛੋਟੇ ਭਰਾ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਵੀ ਆ, ਤੇ ਗੁਰੂ ਕਿਰਪਾ ਕਰਨ, ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ਣ ਤੁਹਾਨੂੰ, ਤੁਸੀਂ ਇਹ ਸੇਵਾ ਨਿਰੰਤਰ ਇਸੇ ਤਰ੍ਹਾਂ ਕਰਦੇ ਰਹੋ।
ਜੀ ਜੀ, ਵਾਹਿਗੁਰੂ ਵਾਹਿਗੁਰੂ ਜੀ ਜੀ, ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।